ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਲਓ ਜੀ, ਅੱਜ ਆਪਾਂ ਕੋਈ ਡੇਲੀ ਰੂਟੀਨ ਦਾ ਵਲੌਗ ਨਹੀਂ ਸ਼ੇਅਰ ਕਰ ਰਹੇ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕੁਝ ਗੱਲਾਂ ਬਾਤਾਂ, ਔਰ ਬਹੁਤ ਹੀ ਜ਼ਰੂਰੀ ਸੀ ਇਹ ਗੱਲਾਂ ਬਾਤਾਂ ਜੀ, ਕਿਉਂਕਿ ਬਹੁਤ ਸਾਰੇ ਭੈਣ ਭਰਾ ਜਿਹੜੇ ਆਪਣਾ YouTube channel ਦੇ ਨਾਲ ਨਾਲ Facebook ਜਾਂ Insta ਵੀ ਯੂਜ਼ ਕਰਦੇ ਆ। ਤੇ ਅੱਜ ਮੈਂ ਤੁਹਾਡੇ ਨਾਲ ਕੁਝ ਸਕਰੀਨਸ਼ਾਟ ਸ਼ੇਅਰ ਕਰ ਰਹੀ ਹਾਂ ਹਨਾ, ਜੋ ਬਹੁਤ ਜ਼ਰੂਰੀ ਸੀਗੇ ਅਵੇਅਰ ਕਰਨ ਵਾਸਤੇ, ਕਿਉਂਕਿ ਆਪਾਂ ਸੁਸਾਇਟੀ ਦੇ ਵਿੱਚ ਰਹਿੰਦੇ ਤੇ ਸੁਸਾਇਟੀ ਦੇ ਵਿੱਚ ਬਹੁਤ ਕੁਝ ਚੱਲਦਾ ਰਹਿੰਦਾ ਨਾ, ਇਸ ਕਰਕੇ ਸਭ ਨੂੰ ਅਵੇਅਰ ਕਰਨਾ ਵੀ ਬਹੁਤ ਜ਼ਰੂਰੀ ਆ ਕਿ ਜੋ ਮੇਰੇ ਨਾਲ ਹੋਇਆ ਉਹ ਕਿਸੇ ਹੋਰ ਦੇ ਨਾਲ ਨਾ ਹੋਵੇ, ਕਿਉਂਕਿ ਮੈਂ ਇੱਕ ਬਹੁਤ ਵੱਡੀ ਪ੍ਰੋਬਲਮ ਵਿੱਚ ਫਸ ਸਕਦੀ ਸੀਗੀ ਅਗਰ ਅਗਰ ਮੈਂ ਅਵੇਅਰ ਨਾ ਹੁੰਦੀ। ਤੇ ਇਸ ਕਰਕੇ ਮੈਂ ਸੋਚਿਆ ਵੀ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਾਵੇ, ਤੇ ਮੈਂ ਆ ਸਕਰੀਨਸ਼ਾਟ ਜਿਹੜੇ ਆ ਸ਼ੇਅਰ ਕਰ ਰਹੀ ਹਾਂ, ਤੁਸੀਂ ਇਸ ਨੂੰ ਚੰਗੀ ਤਰ੍ਹਾਂ ਰੀਡ ਜ਼ਰੂਰ ਕਰਨਾ ਜੀ। ਜੋ ਵੀ ਭੈਣ ਭਰਾ ਆਪਣਾ ਕੰਮ ਕਰਦੇ ਆ, ਬਿਜ਼ਨਸ ਕਰਦੇ ਆ, ਇਸ ਤੋਂ ਇਲਾਵਾ ਵੀ ਬਹੁਤ ਸਾਰਾ ਫਰੋਡ ਜਿਹੜਾ ਆ ਉਹ ਚੱਲਦਾ ਰਹਿੰਦਾ, ਤੇ ਤੁਸੀਂ ਵੀ ਉਸ ਤੋਂ ਜ਼ਰੂਰ ਬਚਣਾ ਜੀ। ਇਸ ਨੂੰ ਧਿਆਨ ਨਾਲ ਰੀਡ ਕਰਨਾ ਤੇ ਆਪਣਾ ਵਲੌਗ ਜਿਹੜਾ ਪੂਰਾ ਜ਼ਰੂਰ ਦੇਖਣਾ ਜੀ।
ਹੁਣ ਮੈਂ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਇਹ ਜਿਹੀਆਂ ਸ਼ੇਅਰ ਕਰ ਰਹੀ ਹਾਂ ਕਿ ਆਪਾਂ ਸਮਾਜ ਦੇ ਵਿੱਚ ਰਹਿੰਦੇ ਹੋਏ ਕਈ ਵਾਰ ਕਿਸੇ ਠੱਗੀ ਠੋਰੀ ਦਾ, ਫਰੋਡ ਦਾ ਸ਼ਿਕਾਰ ਹੋ ਜਾਂਦੇ ਹਾਂ, ਤੇ ਮੇਰੇ ਨਾਲ ਵੀ ਇਸ ਤਰ੍ਹਾਂ ਹੋਇਆ ਜੀ। ਕਿਉਂਕਿ ਮੈਂ ਤੁਹਾਨੂੰ ਪਤਾ ਹੈ ਕਿ ਮੈਂ ਜੌਬ ਕਰਦੀ ਰਹੀ ਹਾਂ ਐਜ ਏ ਟੀਚਰ ਹੈ ਨਾ, ਮੈਂ ਬੱਚਿਆਂ ਨੂੰ ਬਹੁਤ ਟਾਈਮ ਪੜ੍ਹਾਇਆ ਤੇ ਹੁਣ ਵੀ ਮੈਂ ਟਿਊਸ਼ਨਸ ਪੜ੍ਹਾਉਂਦੀ ਹਾਂ, ਤੇ ਉਸ ਦੀਆਂ ਵੀਡੀਓਜ਼ ਜਿਹੜੀਆਂ ਮੈਂ ਅਪਲੋਡ ਕਰਦੀ ਰਹਿੰਦੀ ਹਾਂ ਆਪਦੇ ਸਟੂਡੈਂਟਸ ਦੇ ਨਾਲ ਹੈ ਨਾ। ਤੇ ਇਸ ਤਰ੍ਹਾਂ ਦੀ ਵੀਡੀਓ ਦੇਖ ਕੇ ਹੀ ਇੰਸਟਾ 'ਤੇ ਮੈਨੂੰ ਇੱਕ ਮੀਨਾਕਸ਼ੀ ਪ੍ਰਿਆ ਨਾਮ ਦਾ ਕੋਈ ਚੈਨਲ ਹੈ, ਮਤਲਬ ਹੈ ਨਾ I D ਹੈ, ਉਸਨੇ ਮੈਨੂੰ ਮੈਸੇਜ ਕੀਤਾ ਬਹੁਤ ਦਿਨ ਪਹਿਲਾਂ, ਬਹੁਤ ਦਿਨ ਪਹਿਲਾਂ ਕੀਤਾ ਸੀਗਾ ਮੈਸੇਜ, ਬਟ ਮੈਂ ਥੋੜ੍ਹਾ ਧਿਆਨ ਜਿਹਾ ਨਹੀਂ ਦਿੱਤਾ ਬਿਜੀ ਹੋਣ ਕਰਕੇ। ਉਸ ਤੋਂ ਬਾਅਦ ਉਸਨੇ ਬਾਰ-ਬਾਰ ਰਿਕੁਐਸਟ ਕੀਤੀ ਤੁਸੀਂ ਇਨਬਾਕਸ 'ਚ ਮੈਸੇਜ ਕਰੋ। ਚਲੋ ਮੈਂ ਉਹਨਾਂ ਨੂੰ ਫੋਲੋ ਕਰਕੇ ਮੈਸੇਜ ਵੀ ਕਰਤਾ ਹੈ ਨਾ। ਤਾਂ ਉਹਨਾਂ ਦਾ ਕਮੈਂਟ ਕੀ ਸੀ, ਨਾਲ ਨਾਲ ਮੈਂ ਤੁਹਾਨੂੰ ਕਮੈਂਟ ਵੀ ਸ਼ੇਅਰ ਕਰੂੰਗੀ ਤੇ ਵੀਡੀਓਜ਼ ਵੀ ਸ਼ੇਅਰ ਕਰੂੰਗੀ, ਥੋੜ੍ਹਾ ਬਲਰ ਕਰੂੰਗੀ ਹੈ ਨਾ, ਵੀ ਫਿਰ ਤੁਹਾਨੂੰ ਦੱਸਦੀ ਹਾਂ ਵੀ ਕਿਉਂ ਬਲਰ ਕਰ ਰਹੀ ਹਾਂ। ਉਹਨਾਂ ਨੇ ਮੈਨੂੰ ਮੈਸੇਜ ਕੀਤਾ ਵੀ ਤੁਸੀਂ ਟੀਚਰ ਹੋ? ਮੈਂ ਕਿਹਾ ਹਾਂਜੀ ਮੈਂ ਟੀਚਰ ਹਾਂ ਜੀ। ਤੇ ਕਹਿੰਦੇ ਤੁਸੀਂ ਸਟੂਡੈਂਟਸ ਨੂੰ ਪਨਿਸ਼ ਕਰਦੇ ਹੋ ਤਾਂ ਉਹਦੀਆਂ ਵੀਡੀਓਜ਼ ਤੁਸੀਂ ਮੈਨੂੰ ਸਾਨੂੰ ਸੈਂਡ ਕਰ ਸਕਦੇ ਹੋ, ਅਸੀਂ ਉਸ ਦੇ ਬਦਲੇ ਤੁਹਾਨੂੰ ਪੇ ਕਰਾਂਗੇ ਹੈ ਨਾ। ਤੇ ਫਿਰ ਉਹਨਾਂ ਨੇ, ਮੈਂ ਮੀਨਸ ਨਹੀਂ ਸਮਝੀ, ਮੈਂ ਕਿਹਾ ਵੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ। ਤੇ ਉਹਨਾਂ ਨੇ ਮੈਨੂੰ ਕੁਛ ਵੀਡੀਓਜ਼ ਭੇਜੀਆਂ ਜਿਹੜੀਆਂ ਤੁਹਾਡੇ ਨਾਲ ਮੈਂ ਸ਼ੇਅਰ ਵੀ ਕਰਦੀ ਹਾਂ ਹੁਣ। ਦੇਖੋ ਤੁਸੀਂ ਸਕਰੀਨ 'ਤੇ ਤੁਹਾਨੂੰ ਇਹ ਵੀਡੀਓਜ਼ ਦੇਖ ਵੀ ਰਹੀਆਂ ਆ। ਇਹਨੂੰ ਮੈਂ ਬਲਰ ਇਸ ਤਰ੍ਹਾਂ ਕਰਤਾ ਕਿਉਂਕਿ ਮੈਨੂੰ ਪਤਾ ਹੈ ਕਿ ਜਿਹੜੀ ਸਟੂਡੈਂਟਸ ਨੂੰ ਪਨਿਸ਼ਮੈਂਟ ਦੇਣੀ ਜਿਹੜੀ ਆ ਉਹ ਇਲੀਗਲ ਹੈ, ਹੈ ਨਾ। ਕਿਉਂਕਿ ਮੈਂ ਖੁਦ ਜੋਬ ਕਰਦੀ ਰਹੀ ਹਾਂ, ਮੈਨੂੰ ਪਤਾ ਆ ਕਿ ਬੱਚਿਆਂ ਨੂੰ ਆਪਾਂ ਕਿੱਥੋਂ ਕੁ ਤੱਕ ਜਿਹੜੀ ਆ ਪਨਿਸ਼ਮੈਂਟ ਦੇ ਸਕਦੇ ਹਾਂ, ਹੈ ਨਾ।
ਔਰ ਮੇਰਾ ਤਾਂ ਇਹੀ ਸੋਚ ਹੁੰਦੀ ਆ, ਕਿਉਂਕਿ ਬੱਚਿਆਂ ਦਾ ਜਿਹੜਾ ਮਾਇੰਡ ਲੈਵਲ ਡਿਫਰੈਂਟ ਡਿਫਰੈਂਟ ਹੁੰਦਾ ਹੈ ਨਾ, ਬੱਚਿਆਂ ਦਾ ਕੁਛ ਸਟੱਡੀ ਦੇ ਵਿੱਚ ਹੁੰਦਾ, ਕਿਸੇ ਦਾ ਗੇਮਸ ਦੇ ਵਿੱਚ ਹੁੰਦਾ, ਕਿਸੇ ਦਾ ਹੋਰ ਇੰਟਰਸਟ ਹੁੰਦਾ। ਜੇ ਆਪਾਂ ਬੱਚਿਆਂ ਨੂੰ ਪਨਿਸ਼ਮੈਂਟ ਦੇ ਕੇ, ਡੰਡੇ ਮਾਰ ਕੇ ਬੱਚਿਆਂ ਨੂੰ ਪੜ੍ਹਾਵਾਂਗੇ ਤਾਂ ਜ਼ਰੂਰੀ ਨਹੀਂ ਬੱਚਾ ਬਹੁਤ ਜ਼ਿਆਦਾ ਵਧੀਆ ਇੰਟੈਲੀਜੈਂਟ ਬਣ ਜੂਗਾ, ਇਹ ਜ਼ਰੂਰੀ ਨਹੀਂ ਹੁੰਦਾ ਗਾ, ਹੈ ਨਾ। ਇਸ ਕਰਕੇ ਮੇਰੀ ਤਾਂ ਸੋਚ ਇਹ ਆ ਕਿ ਜਿੰਨਾ ਹੋ ਸਕੇ ਬੱਚਿਆਂ ਨੂੰ ਪਿਆਰ ਨਾਲ ਸਿਖਾਇਆ ਜਾਵੇ ਅਤੇ ਅਗਰ ਬੱਚੇ ਦਾ ਇੰਟਰਸਟ ਦੇਖਿਆ ਜਾਵੇ ਵੀ ਬੱਚੇ ਦਾ ਕਿਸ ਚੀਜ਼ ਦੇ ਵਿੱਚ ਇੰਟਰਸਟ ਹੈ, ਹੈ ਨਾ, ਅਤੇ ਉਸ ਦੇ ਅਕੋਰਡਿੰਗ ਬੱਚੇ ਨੂੰ ਅੱਗੇ ਵਧਾਇਆ ਜਾਵੇ। ਹਾਲਾਂਕਿ ਪੇਰੈਂਟਸ ਦਾ ਬਹੁਤ ਜ਼ਿਆਦਾ ਮੰਨਣਾ ਇਹ ਜਿਹਾ ਹੁੰਦਾ ਵੀ ਤੁਸੀਂ ਪਨਿਸ਼ਮੈਂਟ ਦਿਓ, ਉਹ ਕਰੋ, ਆਹ ਕਰੋ, ਹੈ ਨਾ। ਔਰ ਹਾਂ, ਪਹਿਲਾਂ ਵਾਲੇ ਟਾਈਮ ਦੇ ਵਿੱਚ ਹੋਰ ਗੱਲਾਂ ਸੀਗੀਆਂ, ਪਹਿਲਾਂ ਪਨਿਸ਼ਮੈਂਟ ਮਿਲਦੀ ਵੀ ਸੀਗੀ, ਜਿਵੇਂ ਟੀਚਰਸ ਬੱਚਿਆਂ ਨੂੰ ਡੰਡੇ ਵਗੈਰਾ ਮਾਰ ਵੀ ਦਿੰਦੇ ਸੀਗੇ, ਪੇਰੈਂਟਸ ਵੀ ਪਨਿਸ਼ਮੈਂਟ ਦੇ ਦਿੰਦੇ ਸੀ, ਪਰ ਹੁਣ ਮਾਹੌਲ ਬਹੁਤ ਜ਼ਿਆਦਾ ਚੇਂਜ ਹੋ ਗਿਆ ਅਕੋਰਡਿੰਗ ਟੂ ਜਿਵੇਂ ਫੋਰਨ ਕੰਟਰੀਜ਼ 'ਚ ਹੋ ਰਿਹਾ ਨਾ, ਵੀ ਆਪਾਂ ਬੱਚਿਆਂ ਨੂੰ ਪਨਿਸ਼ਮੈਂਟ ਨਹੀਂ ਦੇ ਸਕਦੇ, ਉਹਨਾਂ ਨੂੰ ਪਨਿਸ਼ ਨਹੀਂ ਕਰ ਸਕਦੇ। ਪਿਆਰ ਨਾਲ ਜਿੱਥੇ ਤੱਕ ਹੋ ਸਕੇ ਬੱਚਿਆਂ ਨੂੰ ਕੁਛ ਸਿਖਾਇਆ ਜਾਵੇ, ਪੜ੍ਹਾਇਆ ਜਾਵੇ, ਹੈ ਨਾ। ਤਾਂ ਮੇਰਾ ਵੀ ਮੰਨਣਾ ਇਹੀ ਆ। ਤਾਂ ਮੈਂ ਬਹੁਤ ਘੱਟ ਮਤਲਬ ਬੱਚਿਆਂ ਨੂੰ ਪਨਿਸ਼ ਕਰਦੀ ਹਾਂ ਨਾ ਸਟੱਡੀ ਦੇ ਖਾਸ ਕਰ ਮਾਮਲੇ ਦੇ ਵਿੱਚ। ਤਾਂ ਉਹਨਾਂ ਨੇ ਮੈਨੂੰ ਮੈਸੇਜ ਕੀਤਾ ਕਿ ਅਗਰ ਤੁਸੀਂ ਪਨਿਸ਼ਮੈਂਟ ਵਾਲੀਆਂ ਵੀਡੀਓ ਸਾਨੂੰ ਸੈਂਡ ਕਰੋਗੇ ਤਾਂ ਤੁਹਾਨੂੰ ਜਿਹੜੇ ਆ ਅਸੀਂ ਕੁਛ ਪੇ ਕਰਾਂਗੇ, ਤਾਂ ਤੁਸੀਂ ਇਸ ਦੇ ਬਾਰੇ ਸਾਨੂੰ ਜ਼ਰੂਰ ਦੱਸਿਓ, ਹੈ ਨਾ, ਤੁਸੀਂ ਆਪਦੀ ਵੀਡੀਓਜ਼ ਜਿਹੜੇ ਬੱਚਿਆਂ ਨੂੰ ਸੈਂਡ ਕਰਿਓ। ਪਰ ਜਦੋਂ ਮੈਂ ਬੱਚਿਆਂ ਨੂੰ ਪਨਿਸ਼ ਕਰਦੀ ਨਹੀਂ ਤਾਂ ਮੈਂ ਵੀਡੀਓਜ਼ ਕਿੱਥੋਂ ਭੇਜੂੰਗੀ ਉਹਨਾਂ ਨੂੰ, ਹੈ ਨਾ। ਇਸ ਕਰਕੇ ਮੈਂ ਤਾਂ ਮੈਨੂੰ ਇਹ ਵੀ ਪਤਾ ਸੀ ਵੀ ਇਲੀਗਲ ਹੈ, ਕੱਲ੍ਹ ਨੂੰ ਮੈਂ ਕਿਸੇ ਚੀਜ਼ ਦੇ ਵਿੱਚ ਫਸ ਵੀ ਸਕਦੀ ਹਾਂ, ਮੈਂ ਫਰੋਡ ਦਾ ਸ਼ਿਕਾਰ ਵੀ ਹੋ ਸਕਦੀ ਹਾਂ, ਹੈ ਨਾ। ਅਤੇ ਇਸ ਕਰਕੇ ਆਪਾਂ ਤਾਂ ਉਹਨਾਂ ਨੂੰ ਕਰਤਾ ਬਲੋਕ ਜੀ। ਅਤੇ ਹੋ ਸਕਦਾ ਤੁਹਾਡੇ ਨਾਲ ਵੀ ਕੱਲ੍ਹ ਨੂੰ ਇਸ ਤਰ੍ਹਾਂ ਦਾ ਕੋਈ ਚਾਂਸ ਹੋ ਸਕਦਾ, ਤਾਂ ਪਲੀਜ਼ ਤੁਸੀਂ ਹਮੇਸ਼ਾ ਹੀ ਅਟੈਂਸ਼ਨ ਦੇਣਾ ਇਸ ਚੀਜ਼ 'ਤੇ, ਹੈ ਨਾ। ਜੇ ਅਗਰ ਤੁਸੀਂ ਟੀਚਰ ਹੋ ਜਾਂ ਕੁਛ ਹੋਰ ਵੀ ਕੰਮ ਕਾਜ ਕਰਦੇ ਹੋ, ਕਿਉਂਕਿ ਇਹ ਫਰੋਡ ਬਹੁਤ ਹੁੰਦੇ ਰਹਿੰਦੇ, ਬਹੁਤ ਸਾਰੇ ਲੋਕ ਹੁੰਦੇ ਆ। ਮੈਂ ਤਾਂ ਉਹਨਾਂ ਨੂੰ ਬਲੋਕ ਕਰਤਾ, ਕਿਉਂਕਿ ਮੈਂ ਇਸ ਸੋਚ 'ਤੇ ਨਹੀਂ ਚੱਲਦੀ ਹਾਂ ਵੀ ਬੱਚਿਆਂ ਨੂੰ ਪਨਿਸ਼ ਕਰਕੇ ਆਪਾਂ ਪੜ੍ਹਾਇਆ ਜਾਵੇ, ਹੈ ਨਾ। ਮੈਂ ਬੱਚਿਆਂ ਦੇ ਇੰਟਰਸਟ ਦੇ ਅਕੋਰਡਿੰਗ ਚੱਲਦੀ ਹਾਂ, ਹਮੇਸ਼ਾ ਬੀ ਫਰੈਂਡਲੀ ਰਹਿ ਕੇ ਬੱਚਿਆਂ ਨੂੰ ਪੜ੍ਹਾਉਂਦੀ ਹਾਂ ਜੀ। ਹਾਂ, ਸਟ੍ਰਿਕਨੈਸ ਜ਼ਰੂਰੀ ਹੈ ਬੱਚਿਆਂ ਵਾਸਤੇ, ਪਰ ਇਸ ਦਾ ਮਤਲਬ ਇਹ ਨਹੀਂ ਵੀ ਆਪਾਂ ਬੱਚਿਆਂ ਨੂੰ ਡੰਡੇ ਲੈ ਕੇ ਮਾਰੀਏ ਅਤੇ ਉਹਨਾਂ ਨੂੰ ਲਰਨ ਕਰਵਾਈਏ। ਸੋ ਇਹ ਸੀਗੀਆਂ ਕੁਛ ਅੱਜ ਦੀਆਂ ਗੱਲਾਂ ਬਾਤਾਂ ਜੋ ਤੁਹਾਡੇ ਨਾਲ ਸ਼ੇਅਰ ਕੀਤੀਆਂ। ਤੁਹਾਨੂੰ ਵੀ ਵਧੀਆ ਲੱਗਿਆ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਣੇ ਰਹਿਣਾ ਆਪਣੇ ਚੈਨਲ ਦੇ ਨਾਲ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਬੈਲ ਆਈਕਨ ਪ੍ਰੈਸ ਕਰ ਲੈਣਾ ਤਾਂ ਕਿ ਆਪਣੇ ਆਉਣ ਵਾਲੇ ਹਰ ਵਲੌਗ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਤੇ ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕੁਛ ਕੱਲ੍ਹ ਦੀਆਂ ਕਲਿੱਪਸ ਜੋ ਮੈਂ ਕਿ ਬੱਚਿਆਂ ਦੀਆਂ ਲਈਆਂ ਸੀਗੀਆਂ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਟਿਊਸ਼ਨ ਸ਼ੁਰੂ ਹੋ ਗਈ ਹੈ ਤੇ ਬੱਚਿਆਂ ਦੀਆਂ ਪਿਆਰੀਆਂ ਪਿਆਰੀਆਂ ਜਿਹੀਆਂ ਗੱਲਾਂ ਬਾਤਾਂ ਤੇ ਪੋਇਮਸ ਤੁਸੀਂ ਜ਼ਰੂਰ ਸੁਣਨਾ ਜੀ। ਉਸ ਤੋਂ ਬਾਅਦ ਆਪਾਂ ਵਲੌਗ the and ਕਰਾਂਗੇ ਜੀ। ਵਰਕ ਨਹੀਂ ਕਰਕੇ ਲਿਆਏ? ਹੋਮਵਰਕ ਨਹੀਂ ਕੀਤਾ ਮੈਡਮ? ਦੀਦੀ ਨੇ ਕਿਉਂ ਦਈ ਨਾ?
ਛੋਟਾ ਟਾਟੋ।
ਐਨੀ ਤਾਂ ਬਾਹਰ ਹਵਾ ਚਲੀ ਜਾਂਦੀ, ਕੂਲਰ ਦੀ ਕੀ ਜ਼ਰੂਰਤ ਹੈ? ਛੱਡ ਦਿਓ ਕੂਲਰ, ਵਰਕ ਕਰੋ ਆਪਦਾ। ਪਹਿਲਾਂ ਤੁਸੀਂ ਵਰਕ ਕਿਉਂ ਨਹੀਂ ਕਰਕੇ ਲਿਆਏ? ਲਓ, ਕਾਪੀ ਖੋਲੋ, ਕਾਪੀ ਖੋਲੋ ਆਪਦੀ, ਕਾਪੀ ਖੋਲੋ, ਵਰਕ ਕਰੋ। ਇਹ ਤੇ ਖੇਲਣ ਆਉਂਦੀ ਹੈ, ਵਰਕ ਥੋੜੋ ਕਰਨ ਆਉਂਦੀ ਹੈ, ਹਨਾ? ਖੇਲਣ ਆਉਂਦੇ ਹੋ ਤੁਸੀਂ? ਇਹ ਸਾਰੇ ਪੁੱਛਦੇ ਸੀ ਕਾਕੇ ਦਾ ਨਾਮ ਕੀ ਹੈ। ਨਾਮ ਦੱਸੋ ਆਪਦਾ, ਨਾਮ ਦੱਸੋ ਆਪਦਾ, ਨਾਮ ਦੱਸੋ, ਕੀ ਨਾਮ ਹੈ ਤੁਹਾਡਾ?
Twinkle, little star, oh by wonder what you are. Up above the sky. Twinkle, little high, twinkle, twinkle, little oh by wonder what you are.
Little wonder what you are. Up
Up above the
slow ਕਿਵੇਂ ਹੋ ਗਈ speed?
Twinkle, twinkle, little star, how I wonder what you are.
Up above the world so high,
Up above the high, like a diamond in the sky. Twinkle, twinkle, little star, how I wonder what you are.
twinkle little star.
Up above
ਚਲੋ ਸੈਕਿੰਡ ਪੋਇਮ ਸੁਣਾਓ ਹੁਣ। ਮਾਮੇ ਵਾਲੀ ਕਿਹੜੀ ਸੁਣਾਉਂਦੇ ਸੀਗੇ? ਮਾਮਾ ਮਾਮੇ ਵਾਲੀ ਸੁਣਾਓ। ਹੁਣ ਨੀ ਰਾਗ ਬੰਦ ਹੁੰਦਾ ਇਹਦਾ।
But who are up on the but so high, like a diamond in the sky.
Second poem ਸੁਣਾਓ ਹੁਣ। ਮਾਮਾ ਜੀ ਵਾਲੀ ਕਿਹੜੀ ਸੁਣਾਉਂਦੀ ਹੁੰਦੀ ਹੈ?
ऊपर पंखा चलता।
ਉੱਪਰ ਪੰਖਾ ਚਲਤਾ ਹੈ, ਉਹ ਸੁਣਾਓ। ਉੱਪਰ
ताता है
ਨੀਚੇ ਬੇਬੀ ਸੋਤਾ ਹੈ,
छोटे छोटे बूंद गले में तमूल
लगी मूंगफली में दाना नहीं, मामा नहीं।
ਬਿੱਲੀ ਨਾਟੇ ਬਿੱਲੀ ਬਿੱਲੀ ਬਾਈ ਪੰਡਾ
ਬਿੱਲੀ ਨੇ ਮਾਰਾ ਪੰਜਾ, ਮਾਮਾ ਹੋ ਗਿਆ।
ਠੰਡਾ।
ਪੋਇਮ ਤਾਂ ਬਹੁਤ ਆਉਂਦੀ ਹੈ, ਬਸ ਵਰਕ ਹੀ ਨਹੀਂ ਕਰਨਾ।
ਤੇ ਸਾਰੀਆਂ ਭੈਣਾਂ ਵੀਰਾਂ ਦਾ ਬਹੁਤ ਬਹੁਤ thank you ਜੋ ਆਪਾਂ ਨੂੰ ਸਪੋਰਟ ਕਰ ਰਹੇ ਆ, ਤੇ ਇਦਾਂ ਹੀ ਤੁਸੀਂ ਆਪਦੀ ਸਪੋਰਟ ਜਿਹੜੀ ਆਪਣੇ ਚੈਨਲ ਦੇ ਨਾਲ ਬਣਾਏ ਰੱਖਣਾ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ ਜੀ, ਖੁਸ਼ ਰਹੋ ਜੀ ਹਮੇਸ਼ਾ।